ਸਤਿ ਸ਼੍ਰੀ ਅਕਾਲ ਜੀ, ਤੇ ਇਹ ਆਪਣਾ ਜੀ ਤੀਜਾ ਵਲੌਗ ਕੈਨੇਡਾ ਦਾ। ਸੋ ਆਪਾਂ ਹੋਣ ਲੱਗੇ ਹਾਂ ਰੈਡੀ ਤੇ ਆਪਾਂ ਜਾਣਾ ਹੈ ਅੱਜ ਜੋਬ ਲੱਭਣ ਲਈ। ਸੋ ਆਜੋ ਆਪਾਂ ਹੋ ਕੇ ਰੈਡੀ ਤੇ ਚੱਲੀਏ। ਹਾਂਜੀ, ਪਾ ਲਿਆ ਬੈਗ ਆਪਾਂ ਬਾਹਾਂ ਦੇ ਵਿੱਚ ਤੇ ਚੱਲ ਪਏ ਹਾਂ ਕੰਮ ਲੱਭਣ ਲਈ। ਸੋ ਪਨੀਤ ਤਾਂ ਚਲੇ ਗਈ ਆ ਆਪਣਾ ਜੋਬ ਤੇ, ਤੇ ਮੈਂ ਚੱਲਿਆ ਜੋਬ ਲੱਭਣ। ਮੈਂ ਯਾਰ ਬੱਸ ਨਹੀਂ ਲਈ ਹਜੇ। ਦੇਖੋ, ਮੈਂ ਯਾਰ ਸਿੱਧੀਆਂ ਜਿਹੀਆਂ ਗੱਲਾਂ ਕਰਨੀਆਂ ਨਾ, ਮੈਨੂੰ ਕੋਈ ਜ਼ਿਆਦਾ ਗੱਲ ਬਲੌਗਰਾਂ ਵਾਂਗੂ ਨਹੀਂ ਕਰਨੀ ਆਉਂਦੀ। ਜੇ ਮੈਂ ਕਰਨ ਦੀ ਕੋਸ਼ਿਸ਼ ਕਰੂੰਗਾ ਵੀ ਤਾਂ ਉਹ ਤੁਹਾਨੂੰ ਵੈਸੇ ਹੀ ਨਹੀਂ ਹੈ ਨਾ ਵਧੀਆ ਲੱਗਣੀ। ਸੋ ਮੈਂ ਸਿੱਧੀ ਸਿੱਧੀ ਜਿਹੀ ਗੱਲ, ਠੇਠ ਪੰਜਾਬੀ ਜਿਵੇਂ ਆਪਣਾ ਤਰੀਕਾ ਹੁੰਦਾ ਉਵੇਂ ਹੀ ਗੱਲ ਕਰਦਾ। ਸੋ ਦੇਖਦੇ ਹਾਂ ਹੁਣ ਆਪਾਂ ਕੀ ਲੱਭਦਾ, ਆਪਾਂ ਨੂੰ ਕੀ ਕਰਦਾ। ਮੈਂ ਤਾਂ ਬੱਸ ਲਈ ਨਹੀਂ ਅੱਜ, ਕਿਉਂਕਿ ਮੈਨੂੰ ਇਹ ਆ ਕਿ ਮੈਂ ਨੇੜੇ ਤੇੜੇ ਦੇ ਨਾ ਜਿੰਨੇ ਵੀ ਰਾਹ ਨੇ ਸਾਰੇ ਉਹ ਥੋੜ੍ਹੇ ਜਿਹੇ ਮੈਨੂੰ ਸਮਝ ਲੱਗ ਜਾਣ, ਮੇਰੇ ਦਿਮਾਗ 'ਚ ਆ ਜਾਣ ਵੀ ਕਿੱਦਾਂ ਹੈ ਨਾ, ਕਿੱਥੋਂ ਕੀ ਆ ਕਿੱਥੋਂ ਕੀ ਨਹੀਂ। ਸੋ ਮੈਂ ਬਾਈ ਵਾਕ ਪੈਦਲ ਹੀ ਆ ਗਿਆ ਚੱਲ ਕੇ, ਕਿਉਂਕਿ ਦੋ ਕੁ ਕਿਲੋਮੀਟਰ ਦਾ ਏਰੀਆ ਜਿੱਥੇ ਮੈਂ ਜਾਣਾ ਆ, ਦੋ ਕੁ ਕਿਲੋਮੀਟਰ ਦੂਰ ਆਪਣੇ ਘਰ ਤੋਂ। ਸੋ ਦੇਖਦੇ ਹਾਂ ਜਾ ਕੇ ਉੱਥੇ ਕੀ ਹੁੰਦਾ। ਸ਼ੇਅਰ ਕਰ ਦਿਆ ਕਰੋ ਯਾਰ ਆਪਣੇ ਬਲੌਗ, ਤੇ ਮਿੰਨੀ ਬਲੌਗ ਵੀ ਆਉਣਗੇ, ਫੁੱਲ ਬਲੌਗ ਵੀ ਆਉਣਗੇ, ਤੇ ਪਿਆਰ ਦਿੰਦੇ ਰਹੋ ਯਾਰ ਸਾਰੇ ਜਣੇ। ਦਿਖਾਉਂਦੇ ਰਹਾਂਗੇ ਤੁਹਾਨੂੰ ਜੋ ਜੋ ਵੀ ਆਪਾਂ ਤੇ ਜਿੱਦਾਂ ਵੀ ਹੋਊਗਾ, ਜਿੱਥੇ ਵੀ ਜਾਵਾਂਗੇ। ਸੋ ਕੱਲ੍ਹ ਆਪਾਂ ਸ਼ਾਇਦ ਮੇ ਵੀ ਵੈਨਕੂਵਰ ਜਾਵਾਂਗੇ। ਸੋ ਦੇਖੋ ਇੱਥੇ ਆਹ ਬਹੁਤ ਵਧੀਆ, ਹੁਣ ਮੈਂ ਕ੍ਰੋਸ ਕਰਨਾ ਸੀ ਤਾਂ ਆਹ ਗੱਡੀ ਤੁਹਾਨੂੰ ਦਿਖ ਰਹੀ ਆ, ਐਵੇਂ ਇਹਨਾਂ ਨੇ ਭਾਜੀ ਨੇ ਗੱਡੀ ਮੈਨੂੰ ਦੇਖ ਕੇ ਆਪਣੇ ਆਪ ਰੋਕ ਲਈ। ਕੋਈ ਇੱਥੇ ਰੈੱਡ ਲਾਈਟ ਨਹੀਂ ਸੀ, ਕੁਛ ਨਹੀਂ ਸੀ। ਤੁਹਾਨੂੰ ਜਿਵੇਂ ਕੱਲ੍ਹ ਵੀ ਦੱਸਿਆ ਸੀ ਵੀ ਇੱਥੇ ਇਹ ਲੋਕ, ਇੱਥੇ ਦੀ ਗੌਰਮੈਂਟ, ਇੱਥੇ ਦੇ ਇਹਨਾਂ ਦੇ ਲੋਕਲ ਲੋਕ ਇੱਕ ਬੰਦੇ ਦੀ ਇੱਕ ਉਹਦੀ ਕੀ ਜਾਨ ਦੀ ਕੀਮਤ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਆ। ਇਹੀ ਰੂਲਸ ਕਰਕੇ, ਇਹੀ ਇੱਥੋਂ ਦੇ ਰੈਗੂਲੇਸ਼ਨਸ ਕਰਕੇ ਇਹ ਕੰਟਰੀਜ਼ ਨੂੰ ਜਾਣਿਆ ਜਾਂਦਾ, ਤਾਂ ਹੀ ਆਪਾਂ ਇੱਥੇ ਭੱਜਦੇ ਹਾਂ। ਸੋ ਠੀਕ ਆ, ਗੁੱਡ ਆ, ਸਾਰਾ ਕੁਛ ਵਧੀਆ। ਹੁਣ ਕਈਆਂ ਨੇ ਕਹਿਣਾ ਦੋ ਦਿਨ ਹੋਏ ਨੇ, ਤਿੰਨ ਦਿਨ ਗਏ ਨੂੰ, ਤੇ ਤੁਹਾਡੇ ਵਿੱਚ ਤੇਰੇ 'ਚ ਉਹ ਆ ਗਈ, ਤੂੰ ਇੱਦਾਂ ਬੋਲਣ ਲੱਗ ਗਿਆ, ਉੱਦਾਂ ਬੋਲਣ ਲੱਗ ਗਿਆ।
ਹੈ ਨਾ। ਬਟ ਤੁਸੀਂ ਜਿੱਦਾਂ ਜਿੱਥੇ ਆਉਂਦੇ ਹੋ, ਉੱਥੋਂ ਦੀ ਹਰੇਕ ਚੀਜ਼ ਨੂੰ ਜਿੰਨੀ ਜਲਦੀ ਅਡੋਪਟ ਕਰ ਲਓਗੇ ਤੁਹਾਨੂੰ, ਸੋ ਮਤਲਬ ਜਿੰਨੀ ਜਲਦੀ ਤੁਸੀਂ ਉੱਥੋਂ ਦੀਆਂ ਸਾਰੀਆਂ ਚੀਜ਼ਾਂ ਅਡੋਪਟ ਕਰ ਲਓਗੇ, ਤੁਹਾਨੂੰ ਉਨੀ ਓਨਾ ਹੀ ਈਜ਼ੀ ਹੋਣ ਲੱਗ ਜੂਗਾ। ਸੋ ਇੱਦਾਂ ਆ। ਚਲੋ ਆ ਜਾਓ, ਬਾਕੀ ਮੈਂ ਤੁਹਾਨੂੰ ਨੇੜੇ ਜਾ ਕੇ ਦਿਖਾਉਣਾ ਆਪਾਂ ਕਿੱਦਾਂ ਅੱਜ ਦਾ ਦਿਨ ਲੰਘੂਗਾ ਆਪਣਾ। ਬਣੇ ਰਹੋ ਬਲੌਗ ਦੇ ਵਿੱਚ, ਸ਼ੇਅਰ ਕਰ ਦਿਓ ਦੱਬ ਕੇ, ਨਾਲ ਦੀ ਨਾਲ ਲਾਈਕ ਕਰ ਦਿਆ ਕਰੋ। ਸੋ ਦੇਖੋ ਤੁਸੀਂ ਅੱਗੇ ਕਿੱਦਾਂ ਦਾ ਆ। ਉਹ ਸਾਰਾ ਸਾਹਮਣੇ ਜੋ ਲਾਸਟ ਤੇ ਤੁਹਾਨੂੰ ਦਿਖ ਰਿਹਾ ਜਿੱਥੇ ਬੱਦਲ ਨੇ, ਉਹ ਸਾਰਾ ਪਹਾੜੀ ਏਰੀਆ, ਹਿੱਲ ਏਰੀਆ। ਇੱਥੇ ਤਾਂ ਹਿੱਲ ਕਹਿ ਦਿੰਦੇ ਨੇ, ਹਿੱਲ ਏਰੀਆ। ਉਹ ਆਪਾਂ ਤਾਂ ਆਪਣਾ ਤਾਂ ਉਹੀ ਪਹਾੜੀ ਏਰੀਆ ਵਿੱਚ ਕਹੀ ਜਾਂਦੇ ਨੇ ਅਮਰੀਕਾ ਦੀਆਂ ਪਹਾੜੀਆਂ ਨੇ ਉਹ। ਪਤਾ ਨਹੀਂ, ਜਦੋਂ ਜਾਵਾਂਗੇ ਉਦੋਂ ਹੀ ਪਤਾ ਲੱਗੂ। ਸੋ ਚਲੋ ਆ ਜਾਓ, ਉੱਥੇ ਪਹੁੰਚ ਕੇ ਤੁਹਾਨੂੰ ਦਿਖਾਉਣਾ ਮੈਂ। ਹੁਣ ਤੁਹਾਨੂੰ ਇਹ ਦੋ ਚਾਰ ਰੈਸਟੋਰੈਂਟ ਦਿਖਾਊਂ ਉੱਥੇ ਮੈਂ। ਆ ਜਾਓ, ਉੱਥੇ ਚੱਲਦੇ ਆਪਾਂ। ਬਲੌਗ ਸ਼ੇਅਰ ਕਰ ਦਿਓ ਯਾਰ, ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਫਿਰ ਪਤਾ ਲੱਗਦਾ ਕਿ ਹਾਂ ਯਾਰ ਕੋਈ ਦੇਖ ਰਿਹਾ ਸਾਨੂੰ, ਹੈ ਨਾ। ਫਿਰ ਥੋੜ੍ਹਾ ਹੋਰ ਹੌਸਲਾ ਮਿਲ ਜਾਂਦਾ ਤੁਹਾਨੂੰ ਦਿਖਾਉਣ ਦਾ ਕੁਛ ਨਾ ਕੁਛ ਅੰਦਰ ਬਾਹਰ ਅੰਦਰ ਬਾਹਰ। ਸੋ ਆ ਜਾਓ, ਚਲੋ ਉੱਥੇ ਮਿਲਦੇ ਹਾਂ ਪਹੁੰਚ ਕੇ। ਆਹ ਦੇਖੋ ਯਾਰ, ਪਤਾ ਨਹੀਂ ਕਿਹੜੇ ਪੰਛੀ ਨੇ ਇਹ, ਬੰਗਲੇ ਨੇ, ਕਬੂਤਰ ਨੇ। ਆ ਕਾਂ ਤਾਂ ਇੰਨੇ ਕਾਲੇ ਨੇ ਉਰੇ, ਦੇਖ ਲਓ ਤੁਸੀਂ। ਆਹ ਪਤਾ ਨਹੀਂ ਕਿਹੜੀ ਪ੍ਰਜਾਤੀ ਆ, ਕਬੂਤਰ ਆ ਕੀ ਆ, ਬਾਹਲੀ ਵੱਡੀ ਆ। ਰਿਜ਼ਿਊਮ ਵੰਡ ਲਏ ਯਾਰ ਆਪਾਂ। ਇੱਕ ਬੰਦਾ ਅੱਜ ਆਪਾਂ ਨੂੰ ਇਹੋ ਜਿਹਾ ਮਿਲਿਆ ਜਿਹਦੀਆਂ ਮੈਂ ਵੀਡੀਓ ਦੇਖਦਾ ਰਿਹਾ, ਤੇ ਮੈਂ ਕਰਦਾ ਉਹਨਾਂ ਨੂੰ ਵੀ, ਉਹ ਆਉਣਗੇ ਅੱਗੇ ਅੱਗੇ ਵੀਡੀਓ ਦੇ ਵਿੱਚ ਸ਼ਾਇਦ, ਜਾਂ ਮੈਂ ਉਹਨਾਂ ਦੀ ਇੱਕ ਪਿਕਚਰ ਫੋਟੋ ਮੈਂ ਨਾਲ ਅਟੈਚ ਕਰ ਦਿੰਦਾ। ਤੇ ਬਹੁਤ ਜ਼ਿਆਦਾ ਰਿਸਪੈਕਟ ਦਿੱਤੀ ਯਾਰ ਉਹਨਾਂ ਨੇ। ਤੇ ਉਹ ਪਾਰਟ ਮੈਂ ਵੀਡੀਓ ਦਾ ਅੱਗੇ ਰੱਖਿਆ ਥੋੜ੍ਹਾ ਜਿਹਾ, ਜਿਹੜੀ ਉਹਨਾਂ ਦੀ ਫੋਟੋ ਆ ਉਹ ਵੀ ਮੈਂ ਅੱਗੇ ਅਟੈਚ ਕੀਤੀ ਆ, ਦੇਖਦਾ। ਤੇ ਉਹ ਬਹੁਤ ਵਧੀਆ ਨਾਈਸ ਪਰਸਨ ਨੇ ਯਾਰ, ਜਿੱਦਾਂ ਮੈਂ ਵੀਡੀਓਜ਼ ਦੇ ਵਿੱਚ ਦੇਖਦਾ ਸੀ ਉਹਨਾਂ ਨੂੰ, ਉਨੇ ਹੀ ਨਾਈਸ ਆ। ਬਹੁਤ ਰਿਸਪੈਕਟ ਦਿੱਤੀ ਉਹਨਾਂ ਨੇ ਮੈਂ ਜਦੋਂ ਮਿਲਿਆ ਉਹਨਾਂ ਨੂੰ। ਸੋ ਦੇਖਦੇ ਰਹੋ ਬਲੌਗ, ਤੁਹਾਨੂੰ ਵਧੀਆ ਲੱਗ ਰਿਹਾ ਤਾਂ ਲਾਈਕ ਕਰੀ ਚੱਲੋ, ਸ਼ੇਅਰ ਕਰੀ ਚੱਲੋ। Thank you, ਬਣੇ ਰਹੋ ਬਲੌਗ ਦੇ ਵਿੱਚ। ਲਓ ਜੀ, ਆਪਾਂ ਜੋਬਾਂ ਲੱਭ ਲਈਆਂ, ਰਿਜ਼ਿਊਮ ਦਿੱਤੇ ਵੰਡ। ਹੁਣ ਦੇਖੋ ਕੀ ਬਣਦਾ, ਪ੍ਰਮਾਤਮਾ ਕਿਰਪਾ ਕਰੇ ਕਿਸੇ ਦੀ ਕਾਲ ਬੈਕ ਆ ਜਾਵੇ ਤੇ ਕੰਮ ਜਾਵੇ ਮਿਲ। ਸੋ ਹੁਣ ਆਪਾਂ ਪਾਤੇ ਆ ਜੀ ਘਰ ਨੂੰ ਚਾਲੇ। ਇੱਕ ਤਾਂ ਜੀ ਕਰਦਾ ਬੱਸ ਲੈ ਲਈਏ, ਇੱਕ ਜੀ ਕਰਦਾ ਤੁਰ ਕੇ ਹੀ ਸਾਰਾ ਦੇਖ ਲਈਏ ਏਰੀਆ। ਪਤਾ ਕੀ ਆ, ਫਿਰ ਇੱਕ ਵਾਰ ਸਾਰਾ ਏਰੀਆ ਦੇਖ ਕੇ ਨਾ ਤੁਰ ਕੇ, ਨੈਕਸਟ ਟਾਈਮ ਤੋਂ ਫਿਰ ਆਈਡੀਆ ਹੋ ਜਾਂਦਾ ਜੇ ਕਦੇ ਐਮਰਜੈਂਸੀ ਹੋ ਜਾਵੇ ਨਾ, ਫਿਰ ਬੰਦਾ ਆਰਾਮ ਨਾਲ ਚਲੇ ਜਾਂਦਾ, ਕੋਈ ਟੈਨਸ਼ਨ ਨਹੀਂ ਹੁੰਦੀ, ਹੜਬੜਾਹਟ ਨਹੀਂ ਹੁੰਦੀ ਫਿਰ। ਨਹੀਂ ਤਾਂ ਫਿਰ ਹੜਬੜਾਹਟ 'ਚ ਬੰਦਾ ਗਲਤੀਆਂ ਹੀ ਕਰੀ ਜਾਂਦਾ।
ਸੋ ਆਪਾਂ ਚੱਲੇ ਹੁਣ ਕੱਲ੍ਹ ਘਰ ਨੂੰ, ਤੇ ਪਨੀਤ ਵੀ ਹਜੇ ਜੌਬ ਤੇ ਹੀ ਆ, ਉਹ ਵੀ ਨਹੀਂ ਆਈ ਵਾਪਸ, ਘਰੇ ਵੀ ਜਾ ਕੇ ਬੋਰ ਹੀ ਹੋਣਾ, ਕੋਈ ਦੇਖਦੇ ਆ ਮੂਵੀ ਵਗੈਰਾ। ਤੇ ਕੱਲ੍ਹ ਆਪਾਂ ਜਾਣਾ ਹੈ ਜੀ ਵੈਨਕੂਵਰ, ਪਨੀਤ ਦੀ ਕਲਾਸ ਆ ਉਹਦੇ ਨਾਲ ਉਹਦੇ ਕਾਲਜ ਯੂਨੀਵਰਸਿਟੀ। ਸੋ ਜੇ ਉੱਥੇ ਠੀਕ ਹੋਇਆ ਹਿਸਾਬ ਕਿਤਾਬ ਤਾਂ ਆਪਾਂ ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਵੈਨਕੂਵਰ ਆਪਾਂ ਲਾਈਵ ਹੀ ਦਿਖਾਵਾਂਗੇ ਫੇਸਬੁੱਕ ਤੇ। ਸੋ YouTube ਵਾਲਾ ਤੁਹਾਨੂੰ ਕਿਸੇ ਦਿਨ ਫਿਰ ਦਿਖਾਵਾਂਗੇ ਤੇ ਫੇਸਬੁੱਕ ਤੇ ਆਪਾਂ ਲਾਈਵ ਹੋਵਾਂਗੇ। ਕਿਹੜੇ ਕਿਹੜੇ ਚਾਹੁੰਦੇ ਯਾਰ ਵੀ ਵੈਨਕੂਵਰ ਦੇਖਣਾ ਉੱਥੇ, ਜਿੰਨਾ ਕੁ ਵੀ ਮੈਂ ਦਿਖਾ ਸਕਿਆ ਵੀ ਮੈਂ ਲਾਈਵ ਹੋਵਾਂ, ਤਾਂ ਕਮੈਂਟ ਕਰਕੇ ਦੱਸਿਓ। ਤੇ ਟਾਈਮਿੰਗ ਮੈਂ ਉਹਦੀ ਤੁਹਾਨੂੰ ਦੱਸ ਦੂੰਗਾ ਵੀ ਇੰਡੀਆ ਦੇ ਰਾਤ ਨੂੰ ਆਲਮੋਸਟ ਆਲਮੋਸਟ ਗਿਆਰਾਂ ਕੁ ਵਜੇ ਮੈਂ ਲਾਈਵ ਹੋਊਂਗਾ। ਉਸ ਟਾਈਮ ਕੈਨੇਡਾ ਦੇ ਵਿੱਚ ਮਾਰਨਿੰਗ ਦੇ, ਨਹੀਂ ਇੰਡੀਆ ਦੇ ਮੈਂ ਸਾਢੇ ਕੁ ਨੌ ਵਜੇ, ਨੌ ਵਜੇ ਰਾਤ ਨੂੰ ਲਾਈਵ ਹੋਊਂ। ਠੀਕ ਆ ਜੀ। ਸੋ ਇਹ ਦੇਖੋ ਇੱਦਾਂ ਇੱਥੇ ਕ੍ਰਾਸ ਕਰਨਾ ਪੈਂਦਾ ਆ, ਬਣਿਆ ਹੋਇਆ ਬੰਦਾ ਜਿਹਾ ਆ ਜਾਂਦਾ ਜਦੋਂ ਚਿੱਟਾ ਜਿਹਾ, ਇਹ ਤੋਂ ਬਿਨਾਂ ਤੁਸੀਂ ਰੋਡ ਕਿਸੇ ਸਾਈਡ ਤੋਂ ਕ੍ਰਾਸ ਨਹੀਂ ਕਰ ਸਕਦੇ। ਤੇ ਆਹ ਕੁੜੀਆਂ ਖੜੀਆਂ ਨੇ ਦੇਖਿਆ, ਇਹ ਵੀ ਇੱਦਾਂ ਕ੍ਰਾਸ ਨਹੀਂ ਕਰਨੀ। ਇੱਥੇ ਕੋਈ ਇੱਦਾਂ ਆਪਣੇ ਇੰਡੀਆ ਵਾਂਗੂ ਕ੍ਰਾਸ ਨਹੀਂ ਵੀ ਠੀਕ ਆ ਰੋਡ ਤੋਂ ਛਾਲ ਮਾਰੀ ਉੱਧਰਲੀ ਸਾਈਡ, ਰੋਡ ਤੋਂ ਛਾਲ ਮਾਰੀ ਉੱਧਰਲੀ ਸਾਈਡ, ਇੱਥੇ ਇੱਦਾਂ ਨਹੀਂ ਹੁੰਦਾ। ਇੱਥੇ ਤੁਹਾਨੂੰ ਵੇਟ ਹੀ ਕਰਨੀ ਪਏਗੀ ਤੇ ਜਿੱਥੇ ਕ੍ਰੋਸਿੰਗ ਦਾ ਸਾਈਨ ਹੋਏਗਾ ਉੱਥੋਂ ਹੀ ਤੁਸੀਂ ਕ੍ਰਾਸ ਕਰ ਸਕਦੇ ਹੋ। ਬਾਹਲੀ ਤਾਂ ਹਜੇ ਮੈਨੂੰ ਵੀ ਨਹੀਂ ਨੌਲੇਜ ਇਹਨੂੰ ਕੀ ਕਹਿੰਦੇ ਨੇ ਕੀ ਨਹੀਂ ਕਹਿੰਦੇ, ਪਰ ਜਿੰਨਾ ਕੁ ਮੈਂ ਕੋਈ ਆਉਣ ਵਾਲਾ ਹੁੰਦਾ ਨਾ, ਕਿਸੇ ਨੇ ਆਉਣਾ ਹੁੰਦਾ ਇੰਡੀਆ ਤੋਂ ਆ ਕੇ ਨਹੀਂ ਪਤਾ ਲੱਗਦਾ, ਮੈਂ ਤਾਂ ਇਸ ਕਰਕੇ ਕਰ ਰਿਹਾ ਵੀ ਇਸ ਕਰਕੇ ਦੱਸ ਰਿਹਾ ਵੀ ਸ਼ਾਇਦ ਉਹਨੂੰ ਇੰਨੀ ਦਿੱਕਤ ਨਾ ਆਵੇ ਜੇ ਕੋਈ ਦੇਖੂਗਾ ਤਾਂ ਇੱਥੇ ਆ ਰਿਹਾ ਹੋਊਗਾ। ਸੋ ਠੀਕ ਹੈ ਜੀ, ਆਪਾਂ ਚੱਲਦੇ ਹਾਂ ਫਿਰ ਹੁਣ ਘਰ। ਤੇ ਬਲੌਗ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਤੇ thank you so ਮੱਚ ਸਾਰਿਆਂ ਦਾ। ਜਿਹੜਾ ਜਿਹੜਾ ਚਾਹੁੰਦਾ ਕੱਲ੍ਹ ਮੈਂ ਲਾਈਵ ਹੋਵਾਂ ਤੇ ਵੈਨਕੂਵਰ ਤੁਹਾਨੂੰ ਦਿਖਾਵਾਂ ਜਿੰਨਾ ਕੁ ਵੀ ਹੋ ਸਕੇ ਮੇਰੇ ਕੋਲੋਂ, ਉਹ ਇੱਕ ਵਾਰ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਦੇਖ ਲਓ ਯਾਰ ਇੱਕ ਵਾਰ ਸ਼ਾਮ ਟਾਈਮ ਦਾ ਮਾਹੌਲ ਦੇਖ ਲਓ, ਫਿਰ ਉਸ ਤੋਂ ਬਾਅਦ ਹੀ ਆਪਾਂ ਬਾਏ ਕਰਾਂਗੇ। ਆਹ ਸਾਰਾ ਏਰੀਆ ਮੈਂ ਕੱਢ ਗਿਆ, ਇੱਧਰ ਰਿਜ਼ਿਊਮ ਸਾਰੇ ਬਣਦੇ ਆ। ਸੋ ਐਦਾਂ ਹੁੰਦਾ ਇੱਥੇ ਮਾਹੌਲ ਸ਼ਾਮ ਟਾਈਮ ਆ। ਹੁਣ ਇੱਧਰ ਨੂੰ ਵੀ ਦੇਖ ਲਓ, ਇਹ ਰੋਡਸ ਨੇ, ਇਹ ਸਾਰਾ ਆਪਾਂ ਤੁਰ ਕੇ ਹੀ ਗਏ ਆ। ਸੋ ਠੀਕ ਆ ਜੀ, ਤੇ ਮਿਲਦੇ ਆ ਫਿਰ ਕੱਲ੍ਹ ਇੱਕ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, love you, bye bye, take care.